ਗੱਡੀ ਨੂੰ ਅੱਗ ਲੱਗਣ ਦੀਆਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਦੇਖ ਸਕਦੇ ਹੋ। ਇੱਕ ਫੌਜੀ ਇਸ ਗੱਡੀ ਨੂੰ ਚਲਾ ਰਿਹਾ ਹੁੰਦਾ ਹੈ ਕਿ ਅਚਾਨਕ ਇਸ ਗੱਡੀ ਦੇ ਵਿੱਚ ਅੱਗ ਲੱਗ ਜਾਂਦੀ ਹੈ। ਬੜੀ ਮੁਸ਼ਕਿਲ ਦੇ ਨਾਲ ਉਸ ਗੱਡੀ ਦੇ ਵਿੱਚੋਂ ਨਿਕਲ ਕੇ ਆਪਣੀ ਜਾਨ ਬਚਾਉਂਦਾ ਹੈ ਤੇ ਕੁਝ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਗੱਡੀ ਸੜ ਕੇ ਸੁਆਹ ਹੋ ਜਾਂਦੀ ਹੈ। ਜਦੋਂ ਤੱਕ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚਦੀ ਹੈ, ਉਦੋਂ ਤੱਕ ਗੱਡੀ ਜਿਹੜੀ ਹੈ ਉਹ ਸੜ ਕੇ ਸੁਆਹ ਹੋ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਗੱਡੀ ਨੁਕਸਾਨੀ ਗਈ ਹੈ। ਦੱਸਦੀ ਕਿ ਖੰਨਾ ਦੇ ਵਾਰਡ ਨੰਬਰ ਚੌਦਾਂ ਦੇ ਰਹਿਣ ਵਾਲੇ ਫੌਜੀ ਦੀ ਇਸ ਗੱਡੀ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਉਹ ਉਸ ਦੇ ਵੱਲੋਂ ਆਪਣੀ ਬੜੀ ਮੁਸ਼ਕਿਲ ਦੇ ਨਾਲ ਜਾਨ ਬਚਾਈ ਜਾਂਦੀ ਹੈ। ਦੱਸਦੇ ਕਿ ਉਹ ਅੰਬਾਲੇ ਤੋਂ ਡਿਊਟੀ ਕਰਕੇ ਵਾਪਸ ਆ ਰਿਹਾ ਹੁੰਦਾ ਹੈ ਕਿ ਜਦੋਂ ਖੰਨਾ ਪਹੁੰਚਦਾ ਹੈ ਤਾਂ ਰਸਤੇ ਦੇ ਵਿੱਚ ਇਹ ਹਾਦਸਾ ਹੁੰਦਾ ਹੈ। ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਇੱਕ ਗੱਡੀ ਨੂੰ ਦੇਖਦੇ ਦੇਖਦੇ ਹੀ ਅੱਗ ਲੱਗ ਜਾਂਦੀ ਹੈ ਤੇ ਕਾਰ ਜਿਹੜੀ ਹੈ ਉਹ ਸੜ ਕੇ ਸੁਆਹ ਹੋ ਜਾਂਦੀ ਹੈ। ਉਹ ਤਾਂ ਗਨੀਮਤ ਰਹਿੰਦੀ ਹੈ ਕਿ ਫੌਜੀ ਦੇ ਵੱਲੋਂ ਛੇਤੀ ਤੋਂ ਛੇਤੀ ਇਸ ਗੱਡੀ ਦੇ ਬਾਹਰ ਆ ਕੇ ਆਪਣੀ ਜਾਨ ਬਚਾ ਲਈ ਜਾਂਦੀ ਹੈ, ਪਰ ਜਿਹੜੀ ਗੱਡੀ ਹੈ ਉਹ ਸੜ ਕੇ ਸੁਆਹ ਹੋ ਜਾਂਦੀ ਹੈ। ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇਹ ਖੰਨਾ ਨੈਸ਼ਨਲ ਹਾਈਵੇ ਦੇ ਰਾਤ ਦੀਆਂ ਤਸਵੀਰਾਂ ਨੇ, ਜਿੱਥੇ ਰੋਡ ਤੇ ਇਹ ਹਾਦਸਾ ਹੁੰਦਾ ਹੈ, ਚਲਦੀ ਗੱਡੀ ਨੂੰ ਅੱਗ ਲੱਗਦੀ ਹੈ ਤੇ ਜਿਸ ਤੋਂ ਬਾਅਦ ਫੌਜੀ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਜਾਂਦੀ ਹੈ। ਫਾਇਰ ਬ੍ਰਿਗੇਡ ਜਦੋਂ ਪਹੁੰਚਦੀ ਹੈ, ਉਦੋਂ ਤੱਕ ਗੱਡੀ ਨੁਕਸਾਨੀ ਜਾਂਦੀ ਹੈ।
ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਆ, ਵਾਰਡ ਨੰਬਰ ਚੌਦਾਂ, ਗਲੀ ਨੰਬਰ ਸੱਤ, ਖੰਨੇ ਦਾ ਰਹਿਣ ਵਾਲਾ।
ਤੇ ਅੱਛਾ, ਅਹ ਕੀ ਘਟਨਾ ਵਾਪਰੀ ਹੈ ਤੁਹਾਡੀ ਕਾਰ ਦੀ?
ਸਰ, ਮੈਂ ਆਰਮੀ ਪਰਸਨ ਹਾਂ। ਮੈਂ ਆਪਣੀ ਡਿਊਟੀ ਖਤਮ ਕਰਕੇ ਰਾਤ ਮੈਂ ਆ ਰਿਹਾ ਸੀ ਤਾਂ ਆਉਂਦੇ ਵਕਤ ਮੇਰੇ ਇੱਕਦਮ ਨਾ ਮੂਹਰੇ ਅੱਗ ਲੱਗ ਰਹੀ ਸੀ ਗ ਗੱਡੀ ਨੂੰ ਅੱਗ ਲੱਗ ਰਹੀ ਸੀ ਅਤੇ ਮੈਂ ਫਿਰ ਉਹਦੇ ਵਿੱਚੋਂ ਮੰਨ ਲਓ ਸਾਈਡ 'ਤੇ ਕਰਿਆ ਵੀ ਮੰਨ ਲਓ ਮੇਰਾ ਵੀ ਜਾਨੀ ਮਾਲ ਬਚ ਜਾਵੇ ਅਤੇ ਮੰਨ ਲਓ ਕਿਸੇ ਦਾ ਸਿਵਲੀਅਨ ਬੰਦਾ ਕੋਈ ਵੀ ਹੈ, ਕਿਸੇ ਦਾ ਇੰਸੀਡੈਂਟ ਨਾ ਹੋਵੇ। ਤਾਂ ਜਦੋਂ ਮੈਂ ਸਾਈਡ ਕਰ ਰਿਹਾ ਸੀ ਗੱਡੀ ਤਾਂ ਮੈਂ ਸਾਈਡ ਸ਼ੀਸ਼ੇ ਦੇਖਿਆ ਤਾਂ ਪਿੱਛੇ ਵੀ ਅੱਗ ਲੱਗੀ ਹੋਈ ਸੀ। ਤਾਂ ਉਸ ਕਰਕੇ ਮੈਂ ਗੱਡੀ ਸਾਈਡ 'ਤੇ ਲਾ ਕੇ ਇੱਕਦਮ ਛਲਾਂਗ ਲਗਾ ਤੀ। ਛਲਾਂਗ ਲਗਾਉਣ ਤੋਂ ਬਾਅਦ ਮੈਂ ਮੰਨ ਲਓ ਜਦੋਂ ਉੱਥੋਂ ਨਿਕਲਿਆ ਤਾਂ ਰਾਹਗੀਰ ਜਿਹੜੇ ਲੋਕ ਆਉਂਦੇ ਨੇ, ਉਹਨਾਂ ਨੇ ਮੰਨ ਲਓ ਮੇਰੀ ਹੈਲਪ ਕਰੀ ਅਤੇ ਮੈਂ ਮੰਨ ਲਓ ਪ੍ਰਸ਼ਾਸਨ ਨੂੰ ਫੋਨ ਵੀ ਲਾਇਆ ਇੱਕ ਸੌ ਬਾਰਾਂ ਨੰਬਰ 'ਤੇ, ਪਰ ਮੇਰੀ ਕੋਈ ਹੈਲਪ ਨਹੀਂ ਹੋਈ।
ਹੂੰ।
ਅਤੇ ਮੈਂ ਸਰਕਾਰ ਨੂੰ ਇਹੀ ਕਹੂੰਗਾ ਵੀ ਅਗਰ ਤੁਸੀਂ ਇਹ ਮੰਨ ਲਓ ਪ੍ਰੋਵਾਈਡ ਕਰੀ ਆ ਸੈਲਫ ਵਾਸਤੇ ਵੀ ਹਾਂ ਠੀਕ ਆ, ਤੁਸੀਂ ਰਾਹਗੀਰੀ ਕੋਈ ਬੰਦਾ ਐਕਸੀਡੈਂਟ ਹੋ ਜਾਵੇ, ਕੁਛ ਹੋ ਜਾਵੇ, ਤਾਂ ਇਹਦੀ ਮੰਨ ਲਓ ਜ਼ਰੂਰਤ ਬੰਦੇ ਨੂੰ ਟਾਈਮ ਟੂ ਟਾਈਮ ਦੇਣੀ ਚਾਹੀਦੀ ਆ।
ਹੂੰ।
ਉਹ ਤੋਂ ਬਾਅਦ ਇਹਨਾਂ ਪਹੁੰਚਣਾ ਚਾਹੀਦਾ। ਇਹ ਨਹੀਂ ਹੈਗਾ ਸਾਡਾ ਕੰਮ ਵੀ ਮੰਨ ਲਓ ਅਸੀਂ ਇੱਕ ਸਰਕਾਰ ਵੱਲੋਂ ਪ੍ਰੋਵਾਈਡ ਕਰਤਾ, ਅਸੀਂ ਉਹਨੂੰ ਚੈੱਕ ਵੀ ਕਰਨਾ ਵੀ ਹਾਂ ਯਾਰ ਇਹ ਕੰਮ ਕਰਦੇ ਨੇ ਕਿ ਨਹੀਂ ਕਰਦੇ। ਬਾਕੀ ਸਰ, ਮੇਰਾ ਜੋ ਵੀ ਨੁਕਸਾਨ ਹੋਇਆ ਗੱਡੀ ਦਾ, ਉਹਦਾ ਮੈਂ ਸਰਕਾਰ ਨੂੰ ਇਹੀ ਕਹੂੰਗਾ ਵੀ ਅਗਰ ਉਹ ਮੇਰੀ ਹੈਲਪ ਕਰ ਸਕਦੇ ਨੇ ਤਾਂ ਸਭ ਤੋਂ ਵਧੀਆ ਗੱਲ ਆ।
ਹੂੰ।
ਮੈਂ ਇੱਕ ਫੌਜੀ ਬੰਦਾ ਅਤੇ ਫੌਜੀ ਬੰਦੇ ਲਈ ਇੱਕ ਗੱਡੀ ਲੈਣੀ ਬਹੁਤ ਮੁਸ਼ਕਿਲ ਵਾਲੀ ਗੱਲ ਆ ਅਤੇ।
ਅਗਰ ਗੌਰਮੈਂਟ ਮੇਰੀ ਮਦਦ ਕਰੂਗੀ ਤਾਂ ਮੈਂ ਗੌਰਮੈਂਟ ਦਾ ਧੰਨਵਾਦ ਹੋਊਂਗਾ।
ਤੇ ਤੁਸੀਂ ਕਿੱਦਾਂ ਬਚੇ, ਕਿੱਦਾਂ ਫਿਰ ਜਦ- ਜਦ- ਜਦੋਂ ਅੱਗ ਲੱਗੀ ਹੈ?
ਮੈਂ ਜਦੋਂ ਮੰਨ ਲਓ ਅੱਗ ਲੱਗੀ ਹੈ ਤਾਂ ਮੈਂ ਉਸ ਟਾਈਮ ਇਹ ਖਿੜਕੀ ਖੋਲ੍ਹ ਕੇ ਮੰਨ ਲਓ ਉਹਦੇ ਵਿੱਚੋਂ ਛਾਲ ਮਾਰੀ।
ਹੂੰ।
ਹਾਂ, ਉਹਦੇ ਵਿੱਚੋਂ ਛਾਲ ਮਾਰੀ ਅਤੇ ਗੱਡੀ ਮੇਰੀ ਸਾਈਡ 'ਤੇ ਹੋ ਗਈ ਅਤੇ ਉਹਦੇ ਕਰਕੇ ਮੈਂ ਆਪਣੇ ਆਪ ਨੂੰ ਬਚਾ ਸਕਿਆ। ਕੁਛ ਰਾਹਗੀਰ ਜਿਹੜੇ ਭਾਈ ਬੰਦੀ ਆਪਣੇ ਤੁਰਦੇ ਨੇ, ਉਹਨਾਂ ਨੇ ਮੇਰੀ ਹੈਲਪ ਕਰੀ ਹੈ ਬਹੁਤ ਜ਼ਿਆਦਾ, ਉਹਨਾਂ ਦਾ ਧੰਨਵਾਦ। ਅਗਰ ਉਹ ਵੀ ਮੈਨੂੰ ਸੁਣਨਗੇ ਤਾਂ ਉਹਨਾਂ ਦਾ ਧੰਨਵਾਦ।
ਹੂੰ। ਕਿ- ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਰ ਉਹੀ ਦਸ ਗਿਆਰਾਂ ਵਜੇ ਦੀ ਘਟਨਾ।
ਅੱਛਾ, ਡਿਊਟੀ ਆਫ ਕਰਕੇ ਤੁਸੀਂ ਵਾਪਸ?
ਹਾਂ, ਡਿਊਟੀ ਆਫ ਕਰਕੇ ਮੈਂ ਜਾ ਰਿਹਾ ਸੀ ਘਰ।
ਹੂੰ, ਕਿੱਥੇ ਕੁ ਦੀ ਘਟਨਾ ਹੈ ਜੀ?
ਇਹ ਸਰ ਹੈਗਾ ਸ਼ੰਭੂ ਤੋਂ ਅੱਗੇ ਰਾਜਪੁਰਾ ਰਾਹ ਦੇ ਵਿੱਚ।
ਹੂੰ, ਠੀਕ ਹੈ। ਤੇ ਗੱਡੀ ਕਿਹੜੀ ਸੀ ਤੁਹਾਡੀ?
ਗੱਡੀ ਆਈ ਟੈਨ ਸਰ।
ਤੇ ਹੁਣ ਗੱਡੀ?
ਗੱਡੀ ਸਰ ਉੱਥੇ ਹੀ ਖੜ੍ਹੀ ਆ ਹਾਲੇ ਫਿਲਹਾਲ। ਹੁਣ ਮੈਂ ਦੇਖਿਆ, ਮੈਂ ਇੰਸ਼ੋਰੈਂਸ ਵਾਲਿਆਂ ਨਾਲ ਗੱਲ ਕਰੀ ਆ, ਉਹ ਕਹਿੰਦੇ ਥਰਡ ਪਾਰਟੀ ਦਾ ਕਲੇਮ ਨਹੀਂ ਹੁੰਦਾ ਅਤੇ ਬਾਕੀ ਹੁਣ ਉਦੋਂ ਮੈਂ ਦੇਖੂੰਗਾ, ਪਤਾ ਕਰਦਾ ਹੁੰਦਾ ਮੈਂ ਕੀ ਕਰਨਾ ਅਤੇ ਬਾਕੀ ਗੌਰਮੈਂਟ ਅੱਗੇ ਇਹੀ ਆ ਵੀ ਮੇਰੀ ਮਦਦ ਕੀਤੀ ਜਾਵੇ।
ਹੂੰ। ਤੇ ਟੋਟਲ ਲੋਸ ਹੋ ਗਈ ਹੁਣ ਗੱਡੀ?
ਹਾਂ, ਟੋਟਲ ਲੋਸ ਹੋ ਗਈ ਸਰ।
ਹੂੰ। ਤੇ ਇਹ ਪੈਟਰੋਲ ਸੀ ਜਾਂ ਡੀਜ਼ਲ ਸੀ?
ਇਹ ਪੈਟਰੋਲ ਸੀ ਸਰ।
ਠੀਕ ਹੈ। ਗੈਸ ਵਗੈਰਾ ਤੇ ਤਾਂ ਨਹੀਂ ਕਰਾਈ ਹੋਈ ਸੀ ਕੋਈ?
ਨਾ ਨਾ, ਗੈਸ 'ਤੇ ਕੋਈ ਨਹੀਂ ਸੀ, ਪੈਟਰੋਲ ਸੀ।
ਠੀਕ ਹੈ। ਮਾਡਲ ਕਿਹੜਾ ਸੀ ਗੱਡੀ ਦਾ ਜੀ?
ਮਾਡਲ ਦੋ ਹਜ਼ਾਰ ਦਸ ਸੀ।
ਠੀਕ ਹੈ।